ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਗੁਰਦੁਆਰਾ ਦਸ਼ਮੇਸ਼ਗੜ੍ਹ ਪੈਰੋ ਮਾਜਰੇ ਦੀ ਜਿਹੜੇ ਤਸਵੀਰਾਂ ਦੇਖ ਰਹੇ ਹੋ। ਇਸ ਟਾਈਮ ਨਸ਼ਾ ਮੁਕਤ ਭਾਰਤ ਅਭਿਆਨ ਜਾਗਰੂਕ ਜਿਹੜਾ ਕੈਂਪ ਹੈ, ਦਸਾਰਨਾ ਪਿੰਡ ਵੱਲੋਂ ਲਗਾਇਆ ਗਿਆ, ਜਿੱਥੇ ਕਿ ਮੈਡੀਕਲ ਸਹੂਲਤਾਂ ਜਿਹੜੀ ਦਿੱਤੀ ਜਾ ਰਹੀਆਂ, ਜਿਵੇਂ ਕਿ ਦਵਾਈ ਦੀ ਹੈ, ਚੈੱਕਅਪ ਦੀ ਜੇ ਗੱਲ ਕਰਾਂਗੇ। ਅ, ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀਆਂ ਕਿਹੜੀਆਂ ਅੱਜ ਤੁਸੀਂ ਚੈੱਕਅਪ ਕਰ ਰਹੇ ਹੋ ਔਰ ਕਿਹੜੀਆਂ ਕਿਹੜੀਆਂ ਜਿਹੜੀ
ਇਹ ਤਾਂ ਜਨਰਲ ਮੈਡੀ ਮੈਡੀਸਨ ਹੈ ਜੀ, ਜਨਰਲ ਮੈਡੀਸਨ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ। ਹਾਂਜੀ। ਅਸ- ਅਸੀਂ ਪੰਜਾਬ red cross drug D hospital ਦੁਸਾਰਨੇ ਤੋਂ, ਕੁਰਾਲੀ ਤੋਂ, ਸੀਸਮਾ ਰੋਡ ਤੋਂ।
ਕਿਹੜੀ ਜਗ੍ਹਾ ਤੋਂ ਆਏ ਜੀ?
ਪੰਦਰਾਂ ਬੈੱਡਾਂ ਦਾ ਸਾਡਾ ਹਸਪੀਟਲ ਆ ਉੱਥੇ ਰੈੱਡ ਕ੍ਰਾਸ ਦਾ। ਉੱਥੇ ਫ੍ਰੀ ਇਲਾਜ ਕੀਤਾ ਜਾਂਦਾ, ਬਿਲਕੁਲ ਮੁਫਤ, ਰੋਟੀ ਪਾਣੀ ਸਾਰਾ ਕੁਝ ਫ੍ਰੀ ਆ। ਇੱਕ ਮਹੀਨਾ ਰੱਖਦੇ ਨੇ ਪੇਸ਼ੈਂਟ ਨੂੰ, ਨਸ਼ਾ ਛੱਡਣ ਵਾਲੇ ਨੂੰ ਇੱਕ ਮਹੀਨਾ।
ਮਤਲਬ ਕੋਈ ਪੇਸ਼ੈਂਟ ਹੈ ਜਿਹੜਾ ਨਸ਼ਾ ਕਰਦਾ ਹੈ, ਜੀ ਸਟਾਰ ਟੀਮ ਵੱਲੋਂ ਅਸੀਂ ਦੱਸ ਦਈਏ, ਆਮ ਅਕਸਰ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਮੋਸਟਲੀ ਮੁੰਡੇ ਆ, ਨੌਜਵਾਨ ਹੈ ਜਾਂ ਕੋਈ ਬਜ਼ੁਰਗ ਹੈ, ਉਹਨਾਂ ਦਾ ਕੋਈ ਨਸ਼ਾ ਅ, ਜੇ ਕਰਦਾ ਹੈ, ਆਮ ਆਪਾਂ ਕਿਸੇ ਨਸ਼ਾ ਕੇ- ਕੇਂਦਰ ਦੇ ਵਿੱਚ ਜਾਂਦੇ ਤਾਂ ਕਾਫੀ ਮੋਟੀ ਰਕਮ ਹੈ ਜਿਹੜੀ ਦਿੱਤੀ ਜਾਂਦੀ ਆ। ਤੇ ਸਾਡੇ ਵਿੱਚ ਵੀਰ ਜੀ ਹੋਣੀ ਮੌਜੂਦ ਆ, ਉਹਨਾਂ ਵੱਲੋਂ ਦੱਸਿਆ ਗਿਆ ਵੀ ਇੱਕ ਮਹੀਨੇ ਦਾ ਕੋਰਸ ਹੈ, ਪੰਜਾਬ ਰੈੱਡ ਕਰਾਸ ਹੈ, ਉਹ ਬਿਲਕੁਲ ਫ੍ਰੀ ਹੈ ਜੀ। ਅ, ਤੁਸੀਂ ਨੋਟ ਕਰਨ ਅ, ਵੀ ਜੇ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ, ਮ- ਪਰੇਸ਼ਾਨੀ ਆਂਦੀ ਹੈ, ਸਰ ਆਪਣਾ ਨੰਬਰ ਜ਼ਰੂਰ ਮੈਂਸ਼ਨ ਕਰੋ, ਕਿਉਂਕਿ ਅਸੀਂ ਜਿਹੜੀ ਵੀਡੀਓ ਬਹੁਤ ਦੇਖਦੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ, ਤਾਂ ਉਹਦੇ ਵਿੱਚ ਜਿਹੜਾ ਨੰਬਰ ਨਹੀਂ ਦੱਸਿਆ ਜਾਂਦਾ, ਤਾਂ ਕਿ ਉਹ ਭਟਕਣਾ ਜਿਹੜੀ ਜ਼ਰੂਰ ਰਹਿੰਦੀ ਹੈ। ਸਭ ਤੋਂ ਪਹਿਲਾਂ ਮੇਨ ਨੰਬਰ ਦੀ ਆਂਗੀ ਵੀ ਤੁਹਾਡੇ ਨਾਲ ਗੱਲ ਕਰਕੇ ਉਹ ਪੇਸ਼ੈਂਟ ਆ ਜਿਹੜਾ ਤੁਸੀਂ ਆਪ ਖੁਦ ਜਿਹੜਾ
ਸਾਡਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛਿਆਸੀ ਬਾਈ ਨੌ ਸੌ ਸੋਲਾਂ। ਇਹ 'ਤੇ ਆਪਾਂ ਲਿੰਕ ਕਰ ਸਕਦੇ ਨੇ।
ਤੇ ਜੇ ਪੇਸ਼ੈਂਟ ਆ ਕੋਈ ਘਰ ਤੋਂ ਲੈ ਕੇ ਆਣਾ ਹੋਵੇ, ਨਾ ਮੰਨਦਾ ਹੋਵੇ?
ਲਿਆ ਸਕਦੇ, ਘਰ ਤੋਂ ਨਹੀਂ ਲਿਆ ਸਕਦੇ ਸਰਕਾਰ। ਹਾਂਜੀ, ਉਹ ਬੰਦੇ ਨੂੰ ਆਪ ਲੈ ਕੇ ਆਉਣਾ ਪਏਗਾ। ਕੋਈ ਮਾਰ ਕੁੱਟ ਨਹੀਂ, ਕੋਈ ਕੁਛ ਨਹੀਂ, ਫੈਮਿਲੀ ਐਨ ਘਰ ਵਰਗਾ ਮਾਹੌਲ ਹੈ ਜੀ। ਉੱਥੇ ਟੀਵੀ ਲੱਗਿਆ ਹੋਇਆ ਦੇਖਣ ਨੂੰ, ਗੇਮਾਂ ਖੇਡਣ ਨੂੰ ਨੇ ਤੇ
ਰਿਜ਼ਲਟ ਕਿੰਨਾ ਕੁ ਆਮ ਦੇਖਣ ਨੂੰ ਆਉਂਦਾ ਜੀ? ਆਪਾਂ ਮਹੀਨੇ ਮਹੀਨੇ, ਦੋ ਦੋ ਮਹੀਨੇ, ਛੇ ਛੇ ਮਹੀਨੇ ਜਿਹੜੇ ਆਪਾਂ ਛੱਡਿਆ ਨੇ ਆ ਜੀ, ਉਹ ਰਿਜ਼ਲਟ ਦੀ ਆਪਾਂ ਜੇ ਗੱਲ ਕਰੀਏ?
ਸਾਡੇ ਸੈਂਟਰ ਦੇ ਸੱਠ ਪਰਸੈਂਟ ਰਿਜ਼ਲਟ ਹੈ ਜੀ, ਸੱਠ ਪਰਸੈਂਟ ਬੰਦੇ ਠੀਕ ਹੁੰਦੇ ਨੇ ਜੀ। ਜਿਹੜਾ ਸਾਡੇ ਕੋਲ ਇੱਕ ਵਾਰੀ ਆ ਗਿਆ, ਉਹ ਠੀਕ ਹੋ ਕੇ ਜਾਏਗਾ। ਬਾਕੀ ਪੇਰੈਂਟਸ ਤੇ ਡਿਪੈਂਡ ਕਰਦਾ ਏ ਵੀ ਉਹ ਆਪਣੀ ਜ਼ਿੰਮੇਵਾਰੀ ਕਿੰਨੀ ਕੁ ਨਿਭਾਉਂਦੇ ਨੇ ਜੀ। ਉਹ ਸਾਡੇ ਕੋਲੋਂ ਠੀਕ ਹੋ ਕੇ ਜਾਂਦੇ ਨੇ। ਇਹ ਸਾਡਾ ਪੈਂਫਲੇਟ ਹੈ।
ਤੇ ਤੁਸੀਂ ਦੇਖ ਰਹੇ ਹੋ ਪੰਜਾਬ ਰਜ਼ ਰੈੱਡ ਕਰਾਸ ਵੱਲੋਂ ਜਿਹੜਾ ਦਸਾਰਨਾ ਦੇ ਵਿੱਚ ਫੀ ਫ੍ਰੀ ਜਿਹੜਾ ਨਸ਼ੇ ਛਡਾਊ ਕੈਂਪ ਹੈ, ਉਹ ਜਿਹੜਾ ਅੱਜ ਕੱਲ੍ਹ ਬਹੁਤ ਲੋੜ ਆ ਸਾਨੂੰ ਹੈਗੀ ਆ। ਤੇ ਤੁਸੀਂ ਦੇਖ ਰਹੇ ਹੋ ਉਹਨਾਂ ਵੱਲੋਂ ਫ੍ਰੀ ਜਿਹੜਾ ਕੈਂਪ ਲਗਾਇਆ ਜਾ ਰਿਹਾ, ਤੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪੇਸ਼ੈਂਟ ਆ ਤੁਹਾਡਾ, ਤਾਂ ਤੁਸੀਂ ਉਹਨਾਂ ਨੂੰ ਉੱਥੇ ਲਿਜਾ ਕੇ ਨਸ਼ਾ ਛਡਵਾ ਸਕਦੇ ਹੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।